ਹੁਣ ਆਪਾਂ ਸਾਰੇ ਦਫ਼ਤਰ 'ਚ ਬੈਠੇ ਹਾਂ ਤੇ ਸਾਡਾ ਇੱਕ ਪਿਆਰਾ ਮਿੱਤਰ ਬਲਿਹਾਰ ਸਿੰਘ ਆਏ ਨੇ, ਠੀਕ ਹੈ ਨਾ? ਤੇ ਇਹਨਾਂ ਨਾਲ ਵੀ ਪਾਰਟੀ ਨੇ ਜਿਵੇਂ ਬਾਕੀ ਦੀ ਮਦਦ ਕੀਤੀ ਹੈ, ਜੋ ਚੀਜ਼ ਅਸੀਂ ਕਰ ਸਕਦੇ ਹਾਂ ਉਹ ਇਹਨਾਂ ਦੀ ਵੀ ਕੀਤੀ ਹੈ। ਪਰ ਇਹ ਉਹ ਲੋਕ ਨੇ ਜਿਹੜੇ ਉਹ ਕਰਾ ਕੇ ਭੁੱਲੇ ਨਹੀਂ। ਸਾਡੇ 80% ਬੰਦੇ ਭੁੱਲ ਜਾਂਦੇ ਨੇ, ਪਰ ਆਹ ਜਿਹੜਾ ਟਾਈਮ ਚੱਲ ਰਿਹਾ ਇਸ ਵਾਰ ਇਲੈਕਸ਼ਨ ਦਾ, ਜਾਂ ਪਿਛਲਾ ਵੀ ਚੱਲਿਆ ਸੀ ਥੋੜ੍ਹਾ ਜਿਹਾ, ਉਹ ਸਾਡਾ ਜਿੰਨਾ ਇੱਥੇ ਪ੍ਰਚਾਰ ਹੋ ਰਿਹਾ ਹੈ, ਓਨਾ ਬਾਹਰਲੇ ਬੱਚੇ ਬੰਦਿਆਂ ਨੂੰ, ਆਪਣੇ ਮਾਂ-ਬਾਪ ਨੂੰ, ਭੈਣਾਂ ਭਰਾਵਾਂ ਨੂੰ ਭੇਜਦੇ ਨੇ ਵੀ ਜਾ ਕੇ ਮਾਨ ਦਲ ਨੂੰ ਮਿਲ ਕੇ ਆਓ। ਇਹ ਜਿਹੜੀ ਚੀਜ਼ ਹੈ ਨਾ, ਇਹ 40 ਸਾਲ ਪਹਿਲਾਂ ਜੋ ਸਿਮਰਨਜੀਤ ਸਿੰਘ ਮਾਨ ਨੇ ਸੋਚਿਆ ਸੀ, ਉਹਨੂੰ ਜਿਵੇਂ ਆਪਾਂ ਤਾਂ ਸਾਰੇ ਪਿੰਡਾਂ ਵਾਲੇ ਹਾਂ, ਪਹਿਲੇ ਦਿਨ ਹੀ ਤਾਂ ਨਹੀਂ ਫਰੂਟ ਮਿਲਦਾ ਨਾ, ਬੀਜ ਕੇ ਤੇ ਉਹਦਾ ਟਾਈਮ ਤਾਂ ਲੱਗਦਾ ਹੈ। ਉਹ ਟਾਈਮ ਹੋ ਗਿਆ ਹੁਣ ਪੂਰਾ। ਅੱਜ 40 ਸਾਲ ਬਾਅਦ ਕਿਤੋਂ ਨਾ ਕਿਤੋਂ ਉਹਦਾ ਫਰੂਟ ਆਵਾਜ਼ਾਂ 'ਚ ਆਉਂਦੀਆਂ ਨੇ ਵੀ ਮਾਨ ਦਲ ਦੀ ਕਰਨੀ ਹੈ, ਮਾਨ ਸਾਹਿਬ ਦੀ ਕਰਨੀ ਹੈ। ਉਹ ਹੁਣ ਡਬਲ ਪ੍ਰਚਾਰ ਹੋ ਗਿਆ। ਇੱਕ ਤਾਂ ਇੱਥੋਂ ਦੇ ਲੋਕ ਸਮਝ ਗਏ, ਯਾਰ ਇਹ ਗਲਤ ਨਹੀਂ, ਇਹਨਾਂ ਨੂੰ ਗਲਤ ਕਿਹਾ ਗਿਆ ਸੀ, ਉਹ ਸਰਕਾਰਾਂ ਦਾ ਕੰਮ ਸੀ, ਇਹਨਾਂ ਨੇ ਗਲਤ ਕੀ ਕੀਤਾ?
ਸਹੀ।
ਜੇ ਇਹ ਗਲਤ ਹੁੰਦੇ ਇਹ ਸਮਾਜ 'ਚ ਕਿਵੇਂ ਰਹਿੰਦੇ? ਉਹੀ ਗੱਲ ਡਬਲ ਹੋ ਗਈ ਜਦੋਂ ਬਾਹਰਲੇ ਬੱਚੇ ਕਹਿੰਦੇ ਨਾ, ਸਾਨੂੰ ਤਾਂ ਮਾਨ ਸਾਹਿਬ ਦਾ ਸਹਾਰਾ ਹੈ। ਤੇ ਉਹ ਸਾਰੀ ਗੱਲ ਬੜੀ ਧੰਨਵਾਦ ਹੈ ਜੀ ਤੁਹਾਡਾ ਬਲਿਹਾਰ ਸਿੰਘ ਜੀ, ਬਹੁਤ ਸ਼ੁਕਰੀਆ।